ਲਓ ਵੀ ਸ਼੍ਰੀ ਮੁਕਤਸਰ ਸਾਹਿਬ ਵਾਲਿਓ, ਤੁਹਾਡੇ ਸ਼ਹਿਰ ਮੁਕਤਸਰ ਦੇ ਵਿੱਚ ਖੁੱਲ ਚੁੱਕਿਆ ਹੈ Bombay BRAZIER restaurant, ਜਿੱਥੇ ਕਿ ਤੁਹਾਨੂੰ ਲਾਜਵਾਬ ਜ਼ਾਇਕੇ ਦਾ ਆਨੰਦ ਉਠਾਉਣ ਨੂੰ ਮਿਲੇਗਾ। ਮੈਂ ਇਸ ਵੇਲੇ ਖੜਾ ਹੋਇਆ ਬਠਿੰਡਾ ਕੋਟਕਪੂਰਾ ਬਾਈਪਾਸ ਰੋਡ ਦੇ ਉੱਤੇ, ਨੇੜੇ ਚਾਵਲਾਜ਼ ਰੈਸਟੋਰੈਂਟ ਦੇ ਬਿਲਕੁਲ ਆਪੋਜ਼ਿਟ ਇਹ ਬਣਿਆ ਹੋਇਆ ਹੈ। ਨੇੜੇ ਰਾਜਾ ਵੜਿੰਗ ਦੀ ਕੋਠੀ, ਤਾਂ ਬਿਲਕੁਲ ਇਹ ਰੋਡ ਦੇ ਉੱਪਰ ਹੀ ਬਣਿਆ ਹੋਇਆ। ਮੇਰੇ ਉੱਪਰ ਤੁਸੀਂ ਪੜ੍ਹ ਸਕਦੇ ਹੋ ਵੱਡਾ ਵੱਡਾ Bombay BRAZIER, ਜਿੱਥੇ ਕਿ ਤੁਹਾਨੂੰ ਅੰਦਰ ਚੱਲ ਕੇ ਤੁਹਾਨੂੰ ਮੈਨਿਊ ਦਿਖਾਉਣੇ ਉੱਥੋਂ ਦਾ ਤੁਹਾਨੂੰ ਜ਼ਾਇਕਾ ਦਿਖਾਉਣੇ ਆ।
ਦੋਸਤੋ, ਇਸ ਰੈਸਟੋਰੈਂਟ ਦੀ ਜਿਹੜੀ ਐਂਟਰੀ ਗੇਟ ਤੋਂ ਐਂਟਰ ਕਰਦਿਆਂ ਸਾਰ ਤੁਹਾਨੂੰ ਇੱਕ ਬਹੁਤ ਹੀ ਵਧੀਆ ਫਰੈਸ਼ ਲਗਜ਼ਰੀ ਫੀਲ ਜਿਹੜਾ ਤੁਹਾਨੂੰ ਇਹਦੇ ਵਿੱਚ ਆਏਗਾ। ਤਾਂ ਬਹੁਤ ਹੀ ਸੋਹਣਾ ਜਿਹੜਾ ਇੰਟੀਰੀਅਰ ਇਹਦਾ ਰੱਖਿਆ ਗਿਆ ਹੈ।
ਮੈਂ ਕਹਿੰਦਾ ਜ਼ਾਇਕੇ ਇੰਨੇ ਆ, ਟੇਸਟ ਇੰਨੇ ਆ, ਫਲੇਵਰ ਇੰਨੇ ਆ, ਤਾਂ ਜਿਹਦੇ ਵਿੱਚ ਡਿਸ਼ਿਸ ਇੰਨੀਆਂ ਨੇ ਕਿ ਤੁਸੀਂ ਗਿਣਦੇ ਗਿਣਦੇ ਥੱਕ ਜਾਓਗੇ, ਪਰ ਤੁਸੀਂ ਕਨਫਿਊਜ਼ ਹੋ ਜਾਓਗੇ ਕਿ ਮੈਂ ਇਹਨਾਂ ਵਿੱਚੋਂ ਸਿਲੈਕਟ ਕਿਹੜੀ ਕਰਾਂ।
ਇਸ ਤੋਂ ਇਲਾਵਾ ਤੁਹਾਨੂੰ ਇੱਥੇ special Rajsthani mutton, special tandoori fish ਅਤੇ ਸਪੈਸ਼ਲ ਮਟਨ ਲੰਚ ਡਿਨਰ ਇੱਥੇ ਪ੍ਰੋਵਾਈਡ ਕੀਤਾ ਜਾਏਗਾ। ਤਾਂ ਬਹੁਤ ਹੀ ਇਹਨਾਂ ਦਾ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਸਾਰੇ ਇੱਥੇ ਜਿਹੜੇ ਜਿੰਨੇ ਵੀ ਸ਼ੈਫ ਕੰਮ ਕਰਦੇ ਆ, ਸਾਰੇ ਪੂਰੇ ਮਤਲਬ ਪ੍ਰੋਫੈਸ਼ਨਲ ਨੇ। ਤਾਂ ਸਾਰਿਆਂ ਨੇ ਹੋਟਲ ਮੈਨੇਜਮੈਂਟ ਦਾ ਜਿਹੜਾ ਚੰਗੀ ਤਰ੍ਹਾਂ ਕੰਮ ਆਉਂਦਾ, ਤਾਂ ਸਾਰੇ ਜਿਵੇਂ ਆਪਾਂ ਘਰੇ ਸਾਫ ਸਫਾਈ ਦਾ ਧਿਆਨ ਰੱਖਦੇ ਹਾਂ, ਕੋਈ ਵੀ ਅਣਗਹਿਲੀ ਨਹੀਂ ਕੀਤੀ ਜਾਂਦੀ। ਤਾਂ ਇੱਥੇ ਜਿਹੜੇ ਬਰਤਨਾਂ ਦੇ ਵਿੱਚ ਖਾਣਾ ਬਣਾਇਆ ਜਾਂਦਾ, ਉਹ ਸਾਰੇ ਹੀ ਬਰਤਨ ਪਿੱਤਲ ਤਾਂਬੇ ਦੇ ਬਣੇ ਹੋਏ ਨੇ। ਇੱਥੇ ਕੋਈ ਵੀ ਐਲੂਮੀਨੀਅਮ, ਜਿਵੇਂ ਕਿ ਕੁੱਕਰ ਜਾਂ ਹੋਰ ਕੋਈ ਪੈਨ ਵਗੈਰਾ, ਐਲੂਮੀਨੀਅਮ ਦਾ ਭਾਂਡਾ ਕੋਈ ਵੀ ਯੂਜ਼ ਨਹੀਂ ਕੀਤਾ ਜਾਂਦਾ। ਅਤੇ ਆਓ ਤੁਸੀਂ ਆਪਣੀ ਫੈਮਿਲੀ ਨਾਲ ਆਓ। ਤਾਂ ਜੇਕਰ ਫੈਮਿਲੀ ਦੇ ਨਾਲ ਆਪਣੇ ਔਰਤਾਂ ਲੇਡੀਜ਼ ਆਉਂਦੀਆਂ ਨੇ, ਤਾਂ ਇੱਥੇ ਲੇਡੀਜ਼ ਨੂੰ ਲੇਡੀਜ਼ ਸਟਾਫ ਦੇ ਵੱਲੋਂ ਹੀ ਹੈਂਡਲ ਕੀਤਾ ਜਾਂਦਾ, ਉਹੀ ਡੀਲ ਕੀਤੇ ਜਾਂਦੇ ਆ, ਕੋਈ ਵੀ ਉਹਨਾਂ ਨੂੰ। ਰੈਸਟੋਰੈਂਟ ਦੀ ਗ੍ਰੈਂਡ ਓਪਨਿੰਗ ਤੇ ਸਾਬਕਾ ਜ਼ਿਲ੍ਹਾ ਪ੍ਰਧਾਨ ਹਰਚਰਨ ਬਰਾੜ ਸੋਥਾ ਸਾਹਿਬ ਨੇ ਪਹੁੰਚ ਕੇ ਰਿਬਨ ਕੱਟਿਆ ਅਤੇ ਜਸਪ੍ਰੀਤ ਭਲਾਈਆਣਾ ਅਤੇ ਭੀਨਾ ਬਰਾੜ ਵਰਗਿਆਂ ਹੋਰ ਸੱਜਣਾ ਭਰਾਵਾਂ ਪਿਆਰ ਕਰਨ ਵਾਲਿਆਂ ਨੇ ਪਹੁੰਚ ਕੇ ਇਸ ਪ੍ਰੋਗਰਾਮ ਦੇ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕੀਤੀ।
ਰੈਸਟੋਰੈਂਟ ਦੇ ਵਿੱਚ ਹਰ ਤਰ੍ਹਾਂ ਦਾ ਖਾਣਾ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ। ਇੰਡੀਅਨ ਤੰਦੂਰ, ਜੋ ਕਿ ਪੂਰੇ ਸਫਾਈ ਦਾ ਧਿਆਨ ਰੱਖ ਕੇ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਘਰ 'ਚ ਸਫਾਈ ਦਾ ਧਿਆਨ ਰੱਖਦੇ ਹਾਂ, ਸਾਡੇ ਰੈਸਟੋਰੈਂਟ ਦੇ ਵਿੱਚ ਵੀ ਪ੍ਰੋਪਰ ਉਸੇ ਤਰੀਕੇ ਨਾਲ ਹੀ ਕੰਮ ਕੀਤਾ ਜਾਂਦਾ ਹੈ। ਅਸੀਂ ਕੋਈ ਪ੍ਰੀਜ਼ਰਵੇਟਿਵਸ ਜਾਂ ਸਟੋਰੇਜ ਮੈਥਡ ਯੂਜ਼ ਨਹੀਂ ਕਰਦੇ। ਸਾਡੀ ਨਵੀਂ ਟੈਕਨੀਕਸ ਹੈ, ਅਸੀਂ ਫਰੈਸ਼ ਖਾਣਾ ਪ੍ਰੋਵਾਈਡ ਕਰਦੇ ਹਾਂ।
ਦੋਸਤੋ, ਲੋਕ ਅਕਸਰ ਹੀ ਕਹਿੰਦੇ ਆ ਕਿ ਪੰਜਾਬੀ ਬਾਹਰ ਨੂੰ ਭੱਜਦੇ ਆ, ਇੱਥੇ ਰਹਿ ਕੇ ਪੰਜਾਬ 'ਚ ਕੰਮ ਸ਼ੁਰੂ ਨਹੀਂ ਕਰਦੇ। ਸੋ ਜੇਕਰ ਆਪਣੇ ਪੰਜਾਬੀ ਭਰਾਵਾਂ ਨੇ ਪੰਜਾਬ 'ਚ ਕੰਮ ਸ਼ੁਰੂ ਕੀਤਾ, ਤਾਂ ਆਪਣਾ ਫਰਜ਼ ਬਣਦਾ ਕਿ ਇਹਨਾਂ ਦੀ ਸਪੋਰਟ ਕਰੀਏ। ਖਾਸ ਕਰਕੇ ਸ਼੍ਰੀ ਮੁਕਤਸਰ ਸਾਹਿਬ ਵਾਸੀਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਹਮੇਸ਼ਾ ਲਜ਼ੀਜ਼ ਖਾਣਾ ਖਾਣ ਦੇ ਲਈ ਯਾਦ ਰੱਖੋ Bombay BRAZIER restaurant, Kotkapura Bathinda bypass road, Shri Muktsar Sahib.